ਨਗਰ ਕੁੱਕੂ, ਸ਼ਿਵ ਸੈਨਾ ਪੰਜਾਬ ਵਾਈਸ ਪ੍ਰਧਾਨ ਤੇ ਠਾਕੁਰ ਦੁਆਰਾ ਮੋਹਨ ਮੰਦਿਰ ਦਾ ਪ੍ਰਧਾਨ, ਵਾਈਸ ਪ੍ਰਧਾਨ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੋਂ ਜਦੋਂ ਅੱਤਵਾਦ ਆਇਆ ਸੀ, ਉਦੋਂ ਤਰਨ ਤਾਰਨ ਦੇ ਲੋਕ ਸਾਰੇ ਤਰਨ ਛੱਡ ਕੇ ਭੱਜ ਗਏ ਸੀ ਤੇ ਉਸ ਵੇਲੇ ਰਲ ਕੇ ਅਸੀਂ ਸ਼ਿਵ ਸੈਨਾ ਬੰਦਿਆਂ ਰਲ ਕੇ, ਜਗਦੀਸ਼ ਪ੍ਰਧਾਨ, ਮੈਂ, ਟੋਡਾ, ਨਰਿੰਜਨ ਦਾਸ, ਉਹ ਸਾਰੇ ਰਲ ਕੇ ਮੰਦਰ ਨੂੰ ਉਸਨੇ ਕੰਟਰੋਲ ਕੀਤਾ। ਲੋਕਾਂ ਸਾਹਮਣੇ ਹਿੰਦੂ ਨੂੰ ਜਾਣ ਨਹੀਂ ਦਿੱਤਾ। ਮੈਨੂੰ ਐਸਡੀਐਮ ਸਾਹਿਬ ਨੇ ਸੂਤ ਹੁੰਦਾ ਸੀ, ਸੁੱਧਨ ਹੁੰਦਾ ਐਸਡੀਐਮ, ਉਸ ਬਾਅਦ ਐਸਡੀਐਮ ਨੇ ਕਿਹਾ ਵੀ ਤੂੰ ਤਰਨਾ ਛੱਡਣਾ ਨਹੀਂ। ਮੈਂ ਮੈਂ ਕਾਰੋਬਾਰ 'ਚ ਮੈਨੂੰ ਉੱਤੇ ਨਿੱਕੀ ਦੁਕਾਨ ਦਿੱਤੀ ਤੇ ਮੈਂ ਉੱਥੇ ਕਾਰੋਬਾਰ ਕੀਤਾ। ਉਸ ਤੋਂ ਬਾਅਦ ਤਰਨਤਾਰਨ ਦੇ ਵਿੱਚ ਮੰਦਰ ਦੇ ਵਿੱਚ ਕੋਈ ਐਡੀ ਦੇਖਭਾਲ ਨਹੀਂ ਹੈਗੀ ਸੀ ਤੇ ਨਾ ਹੀ ਕੋਈ ਮੰਦਰ ਦੀ ਕੋਈ ਇੰਨੀ ਚੜ੍ਹਤ ਹੈਗੀ ਸੀ ਤੇ ਨਾ ਕੋਈ ਚੀਜ਼ਾਂ ਬਣੀਆਂ ਸੀ। ਸਿਰਫ ਤਿੰਨ ਚਾਰ ਮੂਰਤੀਆਂ ਮੰਦਰ 'ਚ ਹੁੰਦੀਆਂ ਸੀ। ਤੇ ਉਹ ਮੂਰਤੀ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਆਹ ਗੇਟ ਬਣਾਇਆ। ਉਸ ਤੋਂ ਬਾਅਦ ਫਿਰ ਇੱਕ ਦੂਸਰਾ ਮ- ਬਾਹਰਲਾ ਗੇਟ ਬਣਾਇਆ, ਕ੍ਰਿਸ਼ਨ ਭਗਵਾਨ ਦੀ ਮੂਰਤੀ ਵਾਲਾ ਗੇਟ ਬਣਾਇਆ। ਉਹ ਗੇਟ ਦੇ ਵਿੱਚ ਮੂਰਤੀ ਜਿਹੜੀ ਸੀ ਲਈ ਇਹਨਾਂ ਕੋਲੋਂ, ਸਿਨੇਮੇ ਵਾਲਿਆਂ ਕੋਲੋਂ, ਤੇ ਉਹ ਗੇਟ ਬਣਾਇਆ ਜਿਹਦਾ ਸਾਰਾ ਟੋਟਲ ਬਣਿਆ ਸਾਰਾ ਗੇਟ। ਉਸ ਤੋਂ ਬਾਅਦ ਬਣਾਇਆ ਪਰਲੇ ਬੰਨੇ ਕਲ- ਗਗਨ ਸਵੀਟ ਦਾ ਸਾਹਮਣੇ ਗੇਟ ਬਣਾਇਆ। ਉਹ ਗੇਟ ਦੇ ਮੂਰਤੀ ਜਿਹੜੀ ਸੀ ਉਹਦੀ, ਉਹ ਗਗਨ ਸਵੀਟ ਨਾਲ ਦਿੱਤੀ, ਸ਼ਿਵ ਭੋਲੇ ਸ਼ੰਕਰ ਦੀ ਮੂਰਤੀ, ਉਹ ਗੇਟ ਬਣਾਇਆ। ਉਸ ਤੋਂ ਬਾਅਦ ਬਣਾਇਆ ਆਹ ਚਾਰ ਖੰਭੇ ਸਕੂਲ ਵਾਲਾ ਗੇਟ, ਜਿਹੜਾ ਰਸਤਾ ਵਾ, ਉਹ ਗੇਟ ਬਣਾਇਆ ਹੋਇਆ। ਉਸ ਗੇਟ ਵਿੱਚ ਡੇਢ ਲੱਖ ਰੁਪਈਆ ਹਰੀ ਰਾਮ ਅਗਰਵਾਲਾ ਕੋਲ ਲੈ ਕੇ ਤੇ ਮੈਂ ਗੇਟ ਬਣਾ ਕੇ ਲਾ ਕੇ ਦਿੱਤਾ। ਉਹ ਜਿਹੜੀ ਮੂਰਤੀ ਲੱਗੀ ਮਾਤਾ ਚਿੰਤਪੁਰਨੀ ਦੀ, ਚੌਥੇ ਸ਼ੇਰਾਂ ਵਾਲੀ ਦੀ, ਉਹ ਮੂਰਤੀ ਪਸੰਦ ਪੱਪੀ ਨੇ ਮੂਰਤੀ ਲੈ ਕੇ ਦਿੱਤੀ, ਉਹ ਲਵਾਇਆ, ਉਹ ਗੇਟ ਬਣਾਇਆ। ਉਸ ਤੋਂ ਬਾਅਦ ਕਲੱਬ ਵਾਲੇ ਬਣੇ ਗੇਟ ਬਣਾਇਆ। ਇਹ ਸਾਰੇ ਛੇ ਗੇਟ ਬਣਾਏ ਮੈਂ ਠਾਕੁਰ ਦੁਆਰਾ ਮੋਮੋ ਮੰਦਿਰ ਵਿੱਚ ਤੇ ਉੱਪਰ ਚਾਰ ਕਮਰੇ ਬਣਾ ਕੇ ਦਿੱਤੇ। ਇੱਧਰੋਂ ਪੌੜੀਆਂ, ਇੱਧਰ ਪੜਤਾਂ ਦੇ ਲੱਗ ਲੱਗ ਕੱਢ ਕੇ ਇੱਧਰ ਇੱਧਰ ਪੌੜੀਆਂ ਲਿਆਂਦੀਆਂ, ਇੱਧਰ ਰਾਮਲੀਲਾ ਵਾਲੇ ਕਲੱਬ ਵਾਲੇ ਗਰਾਊਂਡ ਬਣਾਈ। ਮਤਲਬ ਤਰਨ ਤਾਰਨ ਦੇ ਵਿੱਚ ਜਿੰਨੇ ਮੰਦਿਰ, ਠਾਕੁਰ ਦੁਆਰਾ ਮੰਦਿਰ ਵਿੱਚ ਮਾਂ ਚਿੰਤਪੁਰਨੀ ਮੰਦਿਰ ਕੁਆਲਿਟੀ ਵਾਲਿਆਂ ਕੋਲ ਪੈਸੇ ਲੈ ਕੇ ਉੱਥੇ ਗੋਡੇ ਗੋਡੇ ਲੈਟਰਿੰਗ ਲੋਕ ਫਿਰਦੇ ਸੀ ਤੇ ਲੈਟਰਿੰਗ ਫਲੱਸ਼ਾਂ ਕੋਟੇ ਬਣੀਆਂ ਸੀ। ਉੱਥੇ ਮੰਦਿਰ ਸਾਰਾ ਗੇਟ ਬਣਾਏ, ਉੱਥੇ ਮਾਤਾ ਦੀ ਮੂਰਤੀ ਬਣਾ ਕੇ ਸਭ ਕੁਝ ਕਰਾ ਕੇ ਦਿੱਤਾ। ਜੋ ਉੱਥੇ ਵੈ- ਵੈਸ਼ਨੋ ਮਾਤਾ ਦੀ ਮੂਰਤੀ ਜਿਹੜੀ ਸੀ, ਉਹ ਮੂਰਤੀ ਸਥਾਪਨਾ ਕਰਾਈ ਜਾ ਕੇ, ਜਲ ਪ੍ਰਵਾਹ ਦੇ ਖੰਡਿਤ ਹੋ ਗਈ ਸੀ ਉਹ। ਲੇਕਿਨ ਤਰਨ ਤਾਰਨ ਦੇ ਜਿੰਨੇ ਵੀ ਮੰਦਿਰ, ਤਰਨ ਤਾਰਨ ਠਾਕੁਰ ਦੁਆਰਾ ਮੂਲ ਮੰਦਿਰ, ਚਿੰਤਪੁਰਨੀ ਮੰਦਿਰ, ਸ਼ਿਵਾਲਾ ਮੰਦਿਰ, ਜਿੰਨਾ ਚਿਰ ਮੈਂ ਮ- ਪ੍ਰਧਾਨ ਰਿਹਾ ਵਾਂ ਪੰਦਰਾਂ ਸਾਲ, ਕਦੀ ਤਰਨ ਤਾਰਨ ਦੇ ਵਿੱਚ ਚਵਾਨੀ ਵੀ ਕੋਈ ਖੜਾ ਕਹਿ ਦੇਵੇ ਕਿ ਕੁੱਕੂ ਨੇ ਚਵਾਨੀ ਤਰਨ ਤਾਰਨ ਦੇ ਮੰਦਿਰ ਦੇ ਨਾਂ ਦੀ ਗਰਾਹੀ ਕਰੇ ਖਾਧੀ ਆ, ਜਾਂ ਮੰਦਿਰ ਤੇ ਚੜਾਵਾ ਗਿਣਿਆ, ਜਾਂ ਕਿ ਮੰਦਿਰ ਦੀ ਦੁਕਾਨ ਤੋਂ ਕਿਰਾਇਆ ਵੀ ਲਿੱਤਾ ਵਾ, ਕੋਈ ਇੱਕ ਬੰਦਾ ਸਾਬਤ ਕਰ ਦੇ ਮੈਨੂੰ, ਮੈਂ ਉਹਦੇ ਸਾਰੀ ਛਿੱਤਰਾਂ 'ਚ ਪਾਣੀ ਦੂੰਗਾ। ਜੇ ਕਿਸੇ ਨੇ ਕਿਹਾ ਹੋਵੇ ਵੀ ਕੁੱਕੂ ਨੇ ਮੰਦਿਰ ਵਾਸਤੇ ਕਦੀ ਉਗਰਾਹੀ ਕੀਤੀ। ਮੈਂ ਹਮੇਸ਼ਾ ਹੀ ਮੰਦਿਰ ਦੀ ਸੇਵਾ ਕੀਤੀ ਆ, ਇੱਕ ਹਿੰਦੂ ਬਣ ਕੇ ਤੇ ਇੱਕ ਹਿੰਦੂ ਕੱਟੜ ਹਿੰਦੂ ਬਣ ਕੇ ਆਪਣੀ ਸਮਾਜ ਦੀ ਸੇਵਾ ਕੀਤੀ ਆ ਕਿ ਜਿੱਥੇ ਵੀ ਭੀੜ ਪੈਂਦੀ ਸੀ ਅੱਤਵਾਦ ਦੇ ਵਿੱਚ, ਜਿੰਨੇ ਵੀ ਅੱਤਵਾਦੀ ਨੇ ਬੰਦੇ ਮਾਰੇ ਨੇ, ਉਹ ਟੋਟਲ ਮੈਂ ਮੈਂ ਇਕੱਲੇ ਨੇ ਚੁੱਕ ਚੁੱਕ ਕੇ ਸੰਸਕਾਰ ਕੀਤੇ ਜਾ ਕੇ। ਇਸ ਕਰਕੇ ਮੈਂ ਤਰਨ ਦਾ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਹਿੰਦੂ ਸਮਾਜ ਨੇ ਕੋਈ ਇੰਨਾ ਇੰਨਾ ਘਟੀਆ ਬੰਦਾ ਨਹੀਂਗਾ ਜਿਹੜਾ ਮੰਦਿਰ ਦਾ ਪੈਸਾ ਖਾਊਗਾ। ਐਵੇਂ ਤੁਹਮਤਾਂ ਨਾ ਲਾਓ, ਤੁਹਮਤਾਂ ਲਾਉਣ ਨਾਲ ਨੁਕਸਾਨ ਹੁੰਦਾ ਵਾ, ਹਿੰਦੂ ਦਾ ਇਕੱਠ ਖਤਮ ਹੋ ਜਾਂਦਾ, ਹਿੰਦੂ ਤਾਕਤ ਖਤਮ ਹੋ ਜਾਂਦੀ ਹੈ। ਹਿੰਦੂ ਦੀ ਤਾਕਤ ਕਰ ਕਰ ਤਾਕਤ ਇੱਦਾਂ ਬਣਨੀ ਆ ਜੇ ਤੁਹਾਡੇ ਲੋਕਾਂ ਨਾਲ ਸਹਿਯੋਗ ਦੇਣ ਆ। ਮੈਨੂੰ ਸਹਿਯੋਗ ਦਿੱਤਾ, ਮੰਦਿਰ ਹਰ ਚੀਜ਼ ਬਣਾਈ ਆ।
ਸੀਤਲਾ ਸ਼ਨੀ ਮੰਦਿਰ ਸਾਰਾ ਬਣਾਇਆ ਵਾ, ਸੀਤਲਾ ਮੰਦਿਰ ਸਾਰਾ ਬਣਾਇਆ ਵਾ। ਇਹ ਰਲ ਕੇ ਬ੍ਰਹਮ ਸਭਾ ਨੇ ਨਾਲ ਸੀਤਲਾ ਮੰਦਿਰ ਵਿੱਚ ਸਹਿਯੋਗ ਦੇ ਕੇ ਸ- ਸੀਤਲਾ ਮੰਦਿਰ ਬਣਾਇਆ। ਇਸ ਕਰਕੇ ਤਰਨ ਤਾਰਨ ਦੇ ਜਿੰਨੇ ਵੀ ਆ ਮੰਦਰ, ਠਾਕੁਰ ਦੁਆਰਾ ਮੋਹਨ ਮੰਦਿਰ ਵਿੱਚ ਚੀਜ਼ਾਂ ਬਣੀਆਂ ਨਾ, ਇਹ ਲੋਕਾਂ ਦੇ ਸਹਿਯੋਗ ਨਾਲ ਬਣੀਆਂ ਤੇ ਉਹ ਜਿੰਨਾ ਚਿਰ ਮੈਂ ਰਿਹਾ ਪ੍ਰਧਾਨ, ਇਹ ਮੇਰੇ ਹੁੰਦੇ ਬਣੀਆਂ। ਕੋਈ ਬੰਦਾ ਤਰਨਾ ਜੇ ਸਾਬਤ ਨਹੀਂ ਕਰਦਾ ਵੀ ਕੁੱਕੂ ਨੇ ਸਾਡੇ ਕੋਲ ਮੰਦਿਰ ਦੇ ਨਾਂ ਦੇ ਪੈਸੇ ਲਏ ਨੇ ਜਾਂ ਮੰਦਿਰ ਦੇ ਨਾਂ ਦੇ ਪੈਸੇ ਖਾਦੇ ਨੇ। ਇਸ ਕਰਕੇ ਮੈਂ ਤਰਨ ਦੇ ਲੋਕਾਂ ਨੂੰ ਵਾਸੀ ਨੂੰ ਕਹਿਣਾ ਚਾਹੁੰਦਾ, ਹਿੰਦੂਆਂ ਨੂੰ ਕਮਜ਼ੋਰ ਨਾ ਕਰੋ। ਤੁਹਾਡੇ ਕਮਜ਼ੋਰ ਕਰਨ ਨਾਲ ਹਿੰਦੂ ਦਾ ਬਲ ਖਤ ਖਤਮ ਹੋ ਜਾਂਦਾ, ਤਰਨ ਦਾ ਹਿੰਦੂ ਖਤਮ ਹੋ ਜਾਂਦਾ। ਸਾ- ਸਾਰੇ ਇੱਕ ਹੋ ਜਾਓ, ਇਕੱਠੇ ਹੋ, ਤਾਕਤ ਬਣੋ ਤੇ ਤਾਕਤ ਦੇ ਨਾਲ ਹੀ ਆਪਾਂ ਜੰਗ ਸੇ ਜਿੱਤ ਸਕਦੇ ਹਾਂ।